News State Punjab Haryana Himachal ਦੀ ਅੱਜ ਟੀਮ ਪਹੁੰਚੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਇਬਰਾਹਿਮਪੁਰ ਦੇ ਵਿੱਚ, ਕਿਉਂਕਿ ਜਿਹੜਾ ਪਿੰਡ ਦੀ ਸੱਥ ਦਾ ਜਿਹੜਾ ਪ੍ਰੋਗਰਾਮ ਹੈ ਲੋਕਾਂ ਦੀ ਮਨਪਸੰਦ ਬਣਿਆ ਗਿਆ ਹੈ ਅਤੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਹੋ ਕੇ ਜਿੰਨੇ ਵੀ ਪਿੰਡ ਦੇ ਮੁੱਦੇ ਹਨ, ਪਿੰਡ ਦੀ ਜੋ ਵੀ ਵਿਕਾਸ ਦੀਆਂ ਯੋਜਨਾਵਾਂ ਆ, ਉਹਨਾਂ ਨੂੰ ਲੈ ਕੇ ਅਸੀਂ ਇਹ ਪ੍ਰੋਗਰਾਮ ਕਰੀਦਾ ਹੈ। ਤਸਵੀਰਾਂ ਤੁਹਾਨੂੰ ਇਬਰਾਹਿਮਪੁਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਸਾਡੀ ਟੀਮ ਪਹੁੰਚੀ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਜਿਹੜੀ ਪਿੰਡ ਦੀ ਸੱਥ ਹੈ ਇਸ ਵੇਲੇ ਜਿਹੜੀ ਬੈਠੀ, ਉਹਨਾਂ ਤੇ ਕੈਮਰਾ ਮਾਰਿਆ ਜਾਵੇ ਤੇ ਦਿਖਾਇਆ ਜਾਵੇ, ਕਿਉਂਕਿ ਇਹੀ ਉਹ ਪ੍ਰੋਗਰਾਮ ਹੈ ਜੋ ਪਿੰਡ ਦੇ ਹਰੇਕ ਮੁੱਦੇ ਨੂੰ ਲੈ ਕੇ ਟੀਵੀ ਤੇ ਲੈ ਕੇ ਆਉਂਦਾ ਹੈ। ਲੋਕਾਂ ਨੂੰ ਦਿਖਾਇਆ ਜਾਂਦਾ ਹੈ ਕਿ ਪਿੰਡ ਵਿੱਚ ਕਿਹੜੀਆਂ ਚੀਜ਼ਾਂ ਜਿਹੜੀਆਂ ਵਿਕਾਸ ਹੋ ਗਈਆਂ, ਵਿਕਾਸ ਹੋਣ ਵਾਲਾ ਆ ਅਤੇ ਉਹ ਕਿਹੜੇ ਮੁੱਦੇ ਆ ਜਿਹੜੇ ਲੋਕਾਂ ਦੇ ਰਹਿੰਦੇ ਹਨ। ਉਹਨਾਂ ਦੇ ਸਾਰੇ ਮੁੱਦਿਆਂ ਤੇ ਅਸੀਂ ਗੱਲਬਾਤ ਕਰਦੇ ਹਾਂ। ਅਸੀਂ ਜਿਹੜੀ ਪਿੰਡ ਦੀ ਸੱਥ ਦੇ ਪ੍ਰੋਗਰਾਮ ਵਿੱਚ ਜਿਹੜੇ ਇੱਥੇ ਨਿਵਾਸੀ ਬੈਠੇ। ਹਾਂਜੀ ਸਰ, ਕੀ ਨਾਮ ਆਪਣਾ?
ਨੰਬਰਦਾਰ ਸੁਰਜੀਤ ਸਿੰਘ।
ਸੁਰਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ, ਅੱਜ ਅਸੀਂ ਤੁਹਾਡੇ ਪਿੰਡ ਪਹੁੰਚੇ ਹਾਂ?
ਮੈਂ ਸਭ ਤੋਂ ਪਹਿਲਾਂ ਤੁਹਾਨੂੰ ਵਧਾਈ ਦੇਣਾ ਚਾਹੁੰਦਾ ਤੇ ਜੀ ਆਇਆਂ ਨੂੰ ਕਹਿਣਾ ਚਾਹੁੰਦਾ, ਜਿਨ੍ਹਾਂ ਨੇ ਕਿੰਨਾ ਉਪਰਾਲਾ ਕੀਤਾ ਸਾਡੇ ਛੋਟੇ ਜਿਹੇ ਪਿੰਡ 'ਚ ਆਣ ਕੇ ਤੁਸੀਂ ਸਾਨੂੰ ਬੋਲਣ ਦਾ ਮੌਕਾ ਦਿੱਤਾ।
ਤੇ ਅੱਜ ਅਸੀਂ ਤੁਹਾਡੇ ਪਿੰਡ ਪਹੁੰਚੇ ਹਾਂ, ਉਹ ਕਿਹੜੇ ਮੁੱਦੇ ਆ ਤੁਹਾਡੇ ਪਿੰਡ ਦੇ ਜਿਹੜੇ ਹਾਲ ਤੱਕ ਪੈਂਡਿੰਗ ਪਏ ਆ, ਕਿਹੜੀ ਚ- ਉਹ ਯੋਜਨਾਵਾਂ ਆ, ਕੀ ਪਿੰਡ ਵਿੱਚ ਹੋਣ ਵਾਲਾ ਹੈ, ਕੀ ਕੀ ਪਿੰਡ ਵਿੱਚ ਰਹਿਣ ਵਾਲਾ ਹੈ?
ਪਿੰਡ ਦਾ ਕੰਮ ਤਾਂ ਸਾਡੇ ਬਹੁਤ ਹੋਇਆ ਅੱਗੇ ਵੀ।
ਕਿਹੜੇ ਕਿਹੜਾ ਪਿੰਡ ਤੁਹਾਡੇ 'ਚ ਕੰਮ ਹੋਇਆ?
ਸਾਡੇ ਪਿੰਡ ਸੀਵਰੇਜ ਪੈ ਗਿਆ, ਇਹ ਡੌਲੀਏ ਤੋਂ ਲੈ ਕੇ ਨੱਥੂਪੁਰ ਤੱਕ ਕਿਲੋਮੀਟਰ ਦਾ ਜਿਹੜਾ ਸੀ ਲਿੰਕ ਜੋੜ ਦਿੱਤਾ।
ਹੂੰ ਹੂੰ
ਬਾਕੀ ਸਾਰੀਆਂ ਗਲੀਆਂ ਗੁਲੀਆਂ ਦੂਜੀਆਂ ਬਣਾਤੀਆਂ ਕੰਕਰੀਟ ਦੀਆਂ। ਬਹੁਤ।
ਲੰਬੜਦਾਰ ਜੀ, ਪਹਿਲਾਂ ਪਿੰਡ ਬਾਰੇ ਦੱਸੋ, ਆਪਣੇ ਪਿੰਡ ਬਾਰੇ।
ਪਿੰਡ ਬਾਰੇ ਸਭ ਤੋਂ ਪਹਿਲਾਂ ਇਹ ਕਿ ਜਦੋਂ ਦਾ ਮੇਰਾ ਜਨਮ ਜਿਹੜਾ ਉਹ ਉੱਨੀ ਸੌ ਚੁਰੰਜਾ ਦਾ, ਜਦੋਂ ਮੈਂ ਆਪਣੀ ਸੰਭਾਲ ਸੰਭਲੀ ਸਾਡਾ ਪਿੰਡ ਨੂੰ ਕੋਈ ਜਾਣਦਾ ਨਹੀਂ ਸੀ।
ਹੂੰ ਹੂੰ
ਸਾਡੇ ਪਿੰਡ ਤਹਿਸੀਲਦਾਰ ਸਰਦਾਰ ਫੇਰਾ ਸਿੰਘ, ਜਿਹੜਾ ਕਿ ਉਸ ਸਮੇਂ ਮਾਲ ਅਫਸਰ ਬਣਿਆ, ਉਹਦੇ ਨਾਲ ਸਾਡੇ ਪਿੰਡ ਦੀ ਮਸ਼ਹੂਰੀ ਸੀ।
ਤੇ ਪਿੰਡ ਵਿੱਚ ਇਸ ਵੇਲੇ ਜਿਸ ਤਰ੍ਹਾਂ ਅਸੀਂ ਬਾਕੀ ਪਿੰਡਾਂ ਵਿੱਚ ਜਾ ਕੇ ਵਿਚਰੇ ਹਾਂ, ਗੱਲਬਾਤ ਕੀਤੀ ਆ, ਪਿੰਡ ਵਿੱਚ ਇਸ ਵੇਲੇ ਉਹ ਕਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਜਿਹੜੀ ਤੁਸੀਂ ਕਹਿੰਦੇ ਕਿ ਸਾਡੇ ਪਿੰਡ 'ਚ ਹੋਣੀ ਚਾਹੀਦੀ ਹੈ?
ਅਸੀਂ ਤਾਂ ਹੁਣ ਇਹੋ ਚਾਹੁੰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਸਰਪੰਚ ਸਾਹਿਬ ਸਾਡੇ ਬੈਠੇ ਨੇ, ਇਹਨਾਂ ਨੇ ਲਿਖ ਕੇ ਦਿੱਤਾ ਬੀ ਡੀ ਓ ਸਾਹਿਬ ਨੂੰ ਵੀ, ਆਪਾਂ ਰਾਜਾ ਸਾਹਿਬ ਨੂੰ ਵੀ, ਕਿ ਸਾਡਾ ਲਿੰਕ ਸੜਕ ਜਿਹੜੀ ਹੈ ਇਹ ਕਿਲੋਮੀਟਰ ਦੀ, ਇਹਨੂੰ ਬਿਲਕੁਲ ਠੀਕ ਤਰੀਕੇ ਨਾਲ ਬਣਾਈ ਜਾਵੇ।
ਹੂੰ
ਬੜੇ ਚਿਰ ਹੋ ਗਏ ਨੇ ਬਣੀ ਨੂੰ, ਟੁੱਟ ਭੱਜ ਗਈ ਸਾਰੀ।
ਹੂੰ ਠੀਕ ਹੈ। ਹੋਰ ਵੀ ਇੱਥੇ ਪਿੰਡ ਦੇ ਨਿਵਾਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਆਪਣਾ?
ਸਾਬਕਾ ਸਰਪੰਚ ਅਮਰੀਕ ਸਿੰਘ।
ਹਾਂਜੀ ਸਰਪੰਚ ਸਾਹਿਬ, ਤੁਸੀਂ ਜਿਸ ਤਰ੍ਹਾਂ ਕਾਫੀ, ਕਿਉਂਕਿ ਕਾਫੀ ਸਾਲਾਂ ਤੋਂ ਪਹਿਲਾਂ ਤੁਸੀਂ ਇੱਥੇ ਸਰਪੰਚ ਸੀਗੇ, ਤੁਹਾਡੇ ਜਦੋਂ ਤੁਸੀਂ ਸਰਪੰਚ ਬਣੇ ਉਸ ਤੋਂ ਬਾਅਦ ਉਹ ਕਿਹੜੀਆਂ ਚੀਜ਼ਾਂ ਜਿਹੜੀਆਂ ਹੁਣ ਤੁਸੀਂ ਕਹੋਗੇ ਕਿ ਸਾਡੇ ਪਿੰਡ ਵਿੱਚ ਆਹ ਵਿਕਾਸ ਹੋਣਾ ਚਾਹੀਦਾ?
ਜੀ। ਸਭ ਮੇਨ ਸੜਕ ਇੱਕ ਰੌਲੀਏ ਤੋਂ ਸਾਡੇ ਪਿੰਡ ਇਬਰਾਹੀਮਪੁਰ ਨੂੰ ਆਉਂਦੀ ਹੈ, ਜੋ ਕਿ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਜਿੰਨਾ ਇਹ ਇਲਾਕਾ ਪੈਂਦਾ ਹੈ, ਇੱਕ ਘੋੜੇਵਾਨ, ਰਾਣੀ ਪਿੰਡ, ਡਮਾਣਾ, ਇਹ ਸਾਰੇ ਇਸ ਰਸਤੇ ਦਾ ਇਸਤੇਮਾਲ ਕਰਦੇ ਨੇ। ਮੈਂ ਸਰਕਾਰ ਅੱਗੇ ਵੀ ਬੇਨਤੀ ਕਰਾਂਗਾ ਕਿ ਇਹ ਸੜਕ ਨੂੰ ਧਿਆਨ ਵਿੱਚ ਰੱਖ ਕੇ ਇਹਦਾ ਕੰਮ ਪੂਰਾ ਕੀਤਾ ਜਾਵੇ।
ਤੇ ਜਿਸ ਤਰ੍ਹਾਂ ਹੁਣ ਇੱਥੇ ਅਸੀਂ ਪਹੁੰਚੇ ਹਾਂ, ਜ਼ਿਆਦਾਤਰ ਪਿੰਡਾਂ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਆ, ਪੀਣ ਵਾਲੇ ਪਾਣੀ ਦੀ ਪ੍ਰੋਬਲਮ ਆਉਂਦੀ ਹੈ, ਉਹ ਕਿੱਦਾਂ ਫੈਸਿਲਿਟੀ ਹੈਗੀ ਇੱਥੇ?
ਪੀਣ ਵਾਲੇ ਪਾਣੀ ਫੈਸਿਲਿਟੀ ਹੈਗੀ ਹੈ, ਲੇਕਿਨ ਇਹਨਾਂ ਦੀ ਪਿੰਡ ਜਾਣ ਕਰਕੇ ਇੱਥੇ ਕਿਸੇ ਨੂੰ ਉਸ ਦਾ ਇਸਤੇਮਾਲ ਨਹੀਂ ਕੀਤਾ, ਕਿਸੇ ਵਿਰਲੇ ਘਰ ਨਹੀਂ ਕੀਤਾ ਹੈ।
ਹੂੰ
ਬਾਕੀ ਅਦਰਵਾਈਜ਼ ਡੂੰਘੇ ਬੋਰ ਕਰਾਏ ਨੇ, ਆਪਣਾ ਇਸਤੇਮਾਲ ਘਰ ਦੇ ਪਾਣੀ ਦੇ।
ਡੂੰਘੇ ਬੋਰ ਕਰਾਏ।
ਮਤਲਬ ਤੁਸੀਂ ਆਪਣਾ ਪਾਣੀ ਜਿਹੜਾ ਤੁਸੀਂ ਆਪਣੇ ਬੋਰ ਕਰਾਏ ਆ, ਉਹਦੇ ਥਰੂ ਪਾਣੀ ਆ ਰਿਹਾ।
ਹਾਂਜੀ ਹਾਂਜੀ।
ਤੇ ਜਿਸ ਤਰ੍ਹਾਂ ਇਹਨਾਂ ਨੇ ਗੱਲਬਾਤ ਕੀਤੀ ਹੈ ਕਿ ਅਸੀਂ ਆਪਣੇ ਬੋਰ ਕਰਾ ਕੇ ਪਾਣੀ ਜਿਹੜਾ ਆ ਇਸਤੇਮਾਲ ਕਰ ਰਹੇ ਹਾਂ, ਸਰਕਾਰ ਵੱਲੋਂ ਜਿੱਦਾਂ ਟੈਂਕੀ ਲਗਾਈ ਆ, ਉਹ ਸਮਰਸੀਬਲ?
ਸਰਕਾਰ ਨੇ ਸਾਨੂੰ ਸਹੂਲਤਾਂ ਦਿੱਤੀਆਂ ਹੀ ਸਾਰੀਆਂ ਹੀ।
ਹੂੰ ਹੂੰ
ਨੱਥੂਪੁਰ ਟੈਂਕੀ ਲੱਗੀ ਸੀ, ਪਰ ਉਹ ਲੋਕਾਂ ਨੇ ਆਪਣੇ ਆਪਣੇ ਘਰਾਂ 'ਚ ਡੂੰਘੇ ਬੋਰ ਤਿੰਨ ਤਿੰਨ ਸੌ ਚਾਰ ਚਾਰ ਸੌ ਫੁੱਟ ਕਰਾ ਕੇ ਉਹਨੂੰ ਉਹਦੀ ਵਰਤੋਂ ਨਹੀਂ ਕੀਤੀ। ਇੱਕ ਉਹਦਾ ਪਾਣੀ ਵੀ ਗੰਦਾ ਹੁੰਦਾ ਸੀ।
ਹੂੰ
ਇਸ ਕਰਕੇ ਹੁਣ ਆਪਣੇ ਪਾਣੀ 'ਤੇ ਡਿਪੈਂਡ ਆਪਾਂ ਸਾਰੇ।
ਪਾਣੀ ਸਾਫ਼ ਨਹੀਂ ਹੈਗਾ।
ਹੁਣ ਉਹ ਜਿਹੜਾ ਤੁਹਾਡੇ ਘਰ ਦਾ ਪਾਣੀ ਉਹ ਸਾਫ਼ ਆ?
ਸਾਫ, ਬਿਲਕੁਲ ਬਿਲਕੁਲ ਸਾਫ।
ਤੇ ਜਿਹੜੀ ਜਿਹੜੀ ਸਰਕਾਰ ਨੇ ਟੈਂਕੀ ਲਾਈ ਆ?
ਉਹ ਵੀ ਠੀਕ ਸੀ ਪਾਣੀ, ਪਰ ਸਾਡੀ ਵਰਤਦੇ ਹੀ ਕੋਈ ਨਹੀਂ ਹੁਣ।
ਵਰਤ ਵਰਤੋਂ ਚ ਨਹੀਂ ਆਈ ਉਹ ਉਹ ਫਿਰ ਉਹਦੇ ਕਰਕੇ ਉਹ ਫਿਰ ਪਾਈਪ ਜਾਮ ਹੋ ਗਏ ਹੋਣੇ ਆ ਤੇ ਉਹ ਸਫਾਈ ਨਹੀਂ ਹੋਈ ਹੈਗੀ।
ਨਹੀਂ ਵਰਤੋਂ 'ਚ ਨਹੀਂ। ਆ ਜਾਮ ਹੋ ਗਿਆ, ਹਾਂਜੀ ਹਾਂਜੀ, ਉਹ ਗੰਦਾ ਪਾਣੀ ਆਉਣ ਲੱਗ ਗਿਆ ਜੀ।
ਠੀਕ ਹੈ ਜੀ। ਇੱਥੇ ਹੋਰ ਵੀ ਗੱਲਬਾਤ ਕਰਦੇ ਆ ਜਿਹੜੇ ਇੱਥੇ ਦੇ ਨੌਜਵਾਨ ਆ, ਜਿਹੜੇ ਪਿੰਡਾਂ ਦੇ ਵਿੱਚ ਇਸ ਵੇਲੇ ਮੇਨ ਵਿਚਰਦੇ, ਉਹਨਾਂ ਨਾਲ ਗੱਲਬਾਤ, ਸਰਪੰਚ ਸਾਹਿਬ ਦੇ ਇਸ ਸੁਪੁੱਤਰ ਸਾਹਿਬ ਨੇ, ਇਹਨਾਂ ਨਾਲ ਗੱਲਬਾਤ ਕਰਦੇ। ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਸਿਮਰਨਜੀਤ ਸਿੰਘ ਮੈਂ।
ਸਿਮਰਨ ਜੀ, ਤੁਸੀਂ ਕੀ ਕਹਿਣਾ ਚਾਹੋਗੇ ਪਿੰਡ ਦੀਆਂ ਯੋਜਨਾਵਾਂ ਨੂੰ ਲੈ ਕੇ?
ਪਿੰਡ ਦੇ ਵਿੱਚ ਜਿਹੜਾ ਸਾਡਾ ਆਸ-ਪਾਸ ਦੇ ਜਿੰਨੇ ਪਿੰਡ ਨੇ, ਸਾਡੇ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ ਸਰਕਾਰੀ ਜ਼ਮੀਨ ਹੈ, ਠੀਕ ਹੈ, ਜਿਹੜੀ ਲੀਜ਼ 'ਤੇ ਦਿੱਤੀ ਜਾਂਦੀ ਹੈ। ਤਕਰੀਬਨ ਸੱਠ ਕਿੱਲੇ ਜ਼ਮੀਨ ਹੈ ਜੋ ਸਾਡੇ ਪਿੰਡ ਦੇ ਕੋਲ ਸਰਕਾਰੀ ਜ਼ਮੀਨ ਹੈ।
ਹੂੰ
ਉਹਦੇ ਵਿੱਚੋਂ ਤੀਹ ਕੁ ਕਿੱਲੇ ਜਿਹੜੀ ਹੈ ਲੀਜ਼ 'ਤੇ ਦਿੱਤੀ ਜਾਂਦੀ ਹੈ ਅਤੇ ਤੀਹ ਕਿੱਲੇ ਜਿਹੜੀ ਜ਼ਮੀਨ ਹੈ ਉਹ ਖਾਲੀ ਪਈ ਹੋਈ ਹੈ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉੱਥੇ ਕੋਈ ਗਰਾਊਂਡ ਬਣਾਇਆ ਜਾਏ, ਕਿਉਂਕਿ ਆਸ-ਪਾਸ ਦੇ ਜਿੰਨੇ ਵੀ ਪਿੰਡ ਨੇ ਉਹਨਾਂ ਦੇ ਵਿੱਚ ਸਭ ਤੋਂ ਜਿਹੜੀ ਸਰਕਾਰੀ ਖਾਲੀ ਜ਼ਮੀਨ ਪਈ ਹੈ ਸਾਡੇ ਪਿੰਡ ਕੋਲ ਹੈ।
ਹੂੰ ਹੂੰ
ਜੇ ਉੱਥੇ ਗਰਾਊਂਡ ਦੀ ਫੈਸਿਲਿਟੀ ਆਏਗੀ ਤਾਂ ਆਸ-ਪਾਸ ਦੇ ਪਿੰਡ ਵੀ ਆ ਕੇ ਲੋਕ ਬੱਚੇ ਇੱਥੇ ਆ ਕੇ ਖੇਡ ਸਕਣਗੇ ਅਤੇ ਜਿਹੜੇ ਖੇਡਾਂ ਨੂੰ ਬੜਾਵਾ ਹੋਏਗਾ ਸਰਕਾਰ ਦਾ।
ਹੂੰ ਹੂੰ ਤੇ ਜਿਸ ਤਰ੍ਹਾਂ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਬੜੇ ਪਿੰਡਾਂ ਵਿੱਚ ਪ੍ਰੋਬਲਮ ਅਸੀਂ ਦੇਖੀ ਆ, ਕਿਉਂਕਿ ਜਿਹੜੀ ਪਾਣੀ ਦੀ ਜਿਹੜੀ ਨਿਕਾਸੀ, ਖਾਸ ਕਰਕੇ ਜਿਹੜਾ ਸੀਵਰੇਜ ਆ, ਉਹਦੀ ਕੋਈ ਸਮੱਸਿਆ ਹੈਗੀ ਜਾਂ?
ਨਹੀਂ, ਸਾਡਾ ਪਿੰਡ ਜਿਹੜਾ ਤੁਸੀਂ ਦੇਖੋਗੇ, ਗਲੀਆਂ ਦੇ ਵਿੱਚ ਵੀ ਦੇਖੋਗੇ ਤਾਂ ਸਾਡੇ ਪਿੰਡ ਜਿਹੜਾ ਬਿਲਕੁਲ ਸਾਫ਼ ਸੁਥਰਾ ਪਿੰਡ ਹੈ। ਸੀਵਰੇਜ ਪਿਆ ਹੋਇਆ ਅਤੇ ਹਰ ਇੱਕ ਚੀਜ਼ ਦੀ ਸਟਰੀਟ ਲਾਈਟਸ ਸਟਰੀਟ ਲਾਈਟਸ ਲੱਗੀਆਂ ਹੋਈਆਂ ਅਤੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ, ਕੋਈ ਗੰਦਗੀ ਨਹੀਂ ਹੈ ਸਾਡੇ ਪਿੰਡ 'ਚ।
ਤੇ ਜਿਹੜਾ ਪਾਣੀ ਜਿਹੜਾ ਆ, ਜਿਹੜਾ ਜਿਹਦੀ ਗੱਲ ਕਰਦੇ ਆ ਆਪਾਂ, ਜਿਹੜਾ ਗੰਦਾ ਪਾਣੀ ਆ, ਉਹ ਕਿੱਥੇ ਜਾਂਦਾ?
ਗੰਦਾ ਪਾਣੀ ਸਾਡੇ ਪਿੰਡ ਵਿੱਚ ਛੱਪੜ ਨੇ।
ਛੱਪੜ, ਉਹ ਆਸੇ-ਪਾਸੇ ਪੂਰੇ ਕਵਰ ਹੈਗੇ ਆ?
ਹਾਂਜੀ ਹਾਂਜੀ ਹਾਂਜੀ, ਪੂਰਾ ਕਵਰ ਹੈ।
ਤੇ ਉਹ ਮਤਲਬ ਜਿਸ ਤਰ੍ਹਾਂ ਛੱਪੜ ਉੱਪਰ ਹੁੰਦਾ ਆ ਉੱਪਰੋਂ, ਤੇ ਕੋਈ ਮਤਲਬ ਗੰਦੀ ਗੁੰਦੀ ਜਾਂ ਮੱਛਰ ਮੁੱਛਰ ਦੀ ਕੋਈ ਪ੍ਰੋਬਲਮ ਇੱਦਾਂ ਉੱਥੇ?
ਨਹੀਂ, ਸਾਡੇ ਜਿਹੜੇ ਪਿੰਡ ਦੇ ਛੱਪੜ ਨੇ ਉਹ ਕਾਫੀ ਪਿੰਡ ਤੋਂ ਕਾਫੀ ਦੂਰ ਨੇ ਅਤੇ ਇਸ ਕਰਕੇ ਇੱਦਾਂ ਦੀ ਕੋਈ ਸਮੱਸਿਆ ਪਿੰਡ ਵਿੱਚ ਹੈ ਨਹੀਂ ਹੈ।
ਦੂਰ ਆ। ਜਿਸ ਤਰ੍ਹਾਂ ਬਾਕੀ ਪਿੰਡਾਂ ਵਿੱਚ ਅਸੀਂ ਹੋਰ ਵੀ ਗੱਲਬਾਤ ਕੀਤੀ ਹੈ, ਤੇ ਜਿਸ ਤਰ੍ਹਾਂ ਕਮਿਊਨਿਟੀ ਸੈਂਟਰ ਨੂੰ ਲੈ ਕੇ ਉਹ ਉਹਦੀ ਕੋਈ ਤੁਸੀਂ ਲੋੜ ਮੰਨਦੇ ਹੋ ਇੱਥੇ?
ਹਾਂਜੀ। ਜਦ ਜਿੱਦਾਂ ਤੁਸੀਂ ਦੇਖ ਰਹੇ ਹੋ, ਸਾਡੇ ਪਿੰਡ ਦੀ ਜਿਹੜੀ ਹੈ ਪੰਚਾਇਤ ਘਰ ਹੈ ਅਤੇ ਜਿਹੜੇ ਸਾਡੇ ਪਿੰਡ ਦੀ ਆਬਾਦੀ ਹੈ ਉਹ ਤਕਰੀਬਨ ਸੌ ਤੋਂ ਡੇਢ ਸੌ ਬੰਦਾ ਅਤੇ ਇਹ ਜਿਹੜੀ ਪੰਚਾਇਤ ਘਰ ਸਾਡੇ ਪਿੰਡ ਲਈ ਐਨਫ ਸਪੇਸ ਹੈ ਅਤੇ ਕੋਈ ਇੰਨੀ ਕਮਿਊਨਿਟੀ ਸੈਂਟਰ ਦੀ ਇੰਨੀ ਸਾਡੇ ਪਿੰਡ ਦੇ ਵਿੱਚ ਲੋੜ ਨਹੀਂ ਹੈ।
ਹੂੰ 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 ਬਥੇਰੀ ਹੈ ਨਾ, ਲੋੜ ਨਹੀਂ ਗੀ। ਜਿਸ ਤਰ੍ਹਾਂ ਸਰਕਾਰ ਨੇ ਕਾਫੀ ਸਕੀਮਾਂ ਚਲਾਈਆਂ ਆ, ਜਿਸ ਤਰ੍ਹਾਂ ਲੋਕਾਂ ਦੇ ਮਤਲਬ ਜਿਸ ਜਿਹੜੇ ਉਹ ਕੀ ਕਹਿੰਦੇ ਹੁੰਦੇ ਆ ਜਿਹੜੇ ਟੈਸਟ ਕਰਾਉਣ ਲਈ ਕੀ ਕਹਿੰਦੇ ਹੁੰਦੇ, ਸਰਕਾਰ ਨੇ ਲੈਬੋਰਟਰੀਆਂ ਖੋਲ੍ਹੀਆਂ, ਮੁਹੱਲਾ ਜਿਹਨੂੰ ਕਲੀਨਿਕ ਕਹਿੰਦੇ ਆ, ਉਹਦੀ ਫੈਸਿਲਿਟੀ ਤੁਹਾਡੇ ਕਿੰਨੀ ਕੁ ਦੂਰ ਹੈ ਪਿੰਡ ਲਾਗੇ ਹੈਗੀ ਕੋਈ?
ਹਾਂਜੀ, ਬਿਲਕੁਲ। ਨਾਲ ਦਾ ਪਿੰਡ ਹੈ, ਇੱਕ ਕਿਲੋਮੀਟਰ ਦੂਰ ਹੈ ਅਤੇ ਉੱਥੇ ਇੱਕ ਡਿਸਪੈਂਸਰੀ ਹੈਗੀ ਹੈ ਸਰਕਾਰੀ।
ਹੂੰ ਹੂੰ
ਬਾਕੀ ਜੇ ਆਪਾਂ ਦੇਖਿਆ ਜਾਵੇ ਕਿ ਮੈਡੀਕਲ ਫੈਸਿਲਿਟੀ ਆ, ਉਹ ਸਾਡੇ ਪਿੰਡ ਨੂੰ ਕਾਫੀ ਦੂਰ ਲੱਗਦੀ ਹੈ। ਜੇ ਟਾਂਡਾ ਸ਼ਹਿਰ ਲੱਗਦਾ ਇੱਥੋਂ ਪੰਦਰਾਂ ਤੋਂ ਵੀਹ ਪੰਦਰਾਂ ਕਿਲੋਮੀਟਰ, ਅਤੇ ਜੇ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਬੜੀ ਪ੍ਰੋਬਲਮ ਆਉਂਦੀ ਹੈ ਸ਼ਹਿਰ ਵਿੱਚ ਜ ਪਹੁੰਚਣ ਲਈ। ਅਤੇ ਉਹਦੀ ਜੇ ਫੈਸਿਲਿਟੀ ਆਸ ਪਾਸ ਪਿੰਡ ਵਿੱਚ ਜਾਂ ਸਾਡੇ ਪਿੰਡ 'ਚ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਰਕਾਰੀ ਜ਼ਮੀਨ ਹੈ ਖਾਲੀ ਪਈ ਹੈ, ਜੇ ਫੈਸਿਲਿਟੀ ਦਿੱਤੀ ਜਾਏ ਤਾਂ ਬਹੁਤ ਵਧੀਆ ਹੋਏਗਾ।
ਹੂੰ ਹੂੰ
ਸਰਕਾਰ ਅੱਗੇ ਅਪੀਲ ਕਰਦੇ ਹਾਂ ਕਿ ਜੇ ਹੋਸਪਿਟਲ ਆ ਸਕਦਾ ਤਾਂ ਸਾਡੇ ਪਿੰਡ ਤੀਹ ਕਿੱਲੇ ਜ਼ਮੀਨ ਖਾਲੀ ਪਈ ਹੈ ਅਤੇ ਲਿਆ ਸਕਦੇ ਆ ਹੋਸਪਿਟਲ ਵੀ।
ਤੇ ਹੁਣ ਤੁਸੀਂ ਉਹ ਕਿਹੜੀਆਂ ਤੁਹਾਡੀਆਂ ਡਿਮਾਂਡ ਆ ਜਿਹੜੀਆਂ ਤੁਸੀਂ ਸਰਕਾਰ ਨੂੰ ਕਹੋਗੇ ਸਾਨੂੰ ਇਹ ਮਿਲਣੀਆਂ ਸਾਡੀਆਂ ਜਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ?
ਦੇਖੋ ਜੀ, ਸਭ ਤੋਂ ਜਿਹੜਾ ਇੰਪੋਰਟੈਂਟ ਪਿੰਡ ਦੇ ਵਿੱਚ ਹੁੰਦਾ ਉਹ ਪਿੰਡ ਦੇ ਰਸਤੇ ਹੁੰਦੇ ਆ, ਠੀਕ ਹੈ।
ਹੂੰ
ਉਸ ਤੋਂ ਬਾਅਦ ਪਿੰਡ ਦੇ ਸਕੂਲ ਹੁੰਦੇ ਆ। ਅਤੇ ਸਕੂਲ ਜਿੱਦਾਂ ਆਪਾਂ ਦੇਖਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਜਿੰਨੇ ਵੀ ਬੱਚੇ ਨੇ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਅਤੇ ਜਿਹੜੇ ਸਕੂਲ ਦੇ ਵੱਲ ਸਰਕਾਰ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਕਿ ਸਕੂਲਾਂ ਦੀ ਜਿਹੜੀ ਹੈ।
ਸਕੂਲ ਜਿਹੜਾ ਤੁਹਾਡੇ ਪਿੰਡ ਦਾ ਆ ਉਹ ਉਹ ਕਿ ਕਿੰਨਵੀਂ ਕਲਾਸ ਤੱਕ ਆ?
ਉਸ ਫਿਲਹਾਲ ਬੰਦ ਪਿਆ ਹੋਇਆ।
ਫਿਲਹਾਲ ਬੰਦ ਪਿਆ। ਕੋਈ ਬੱਚਾ ਹੋਣਾ ਹੋ ਹੈਗਾ ਇੱਥੇ ਕਿ ਨਹੀਂ?
ਹਾਂਜੀ, ਬੱਚੇ ਤਾਂ ਬਹੁਤ ਨੇ, ਬਟ ਹੁਣ ਪ੍ਰਾਈਵੇਟ ਸਕੂਲਾਂ ਵਿੱਚ ਜਾਂਦੇ ਆ ਕਿਉਂਕਿ ਪਿੰਡ ਦੇ ਸਕੂਲ ਦੀ ਹਾਲਤ ਉਸ ਨਹੀਂ ਹੈ, ਫੈਸਿਲਿਟੀਜ਼ ਨਹੀਂ ਹੈਗੀਆਂ ਉਸ।
ਹਾਂ, ਹਾਲਤ ਮ ਠੀਕ ਨਹੀਂ ਹੈਗੀ। ਤੇ ਇਸ ਦੇ ਮਤਲਬ ਸੰਦਰਭ ਵਿੱਚ ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ ਕਿ ਪਿੰਡ ਦਾ ਸਕੂਲ ਖੋਲ੍ਹਿਆ ਜਾਵੇ?
ਸਾਡੇ ਸਰਪੰਚ ਸਾਹਿਬ ਬੈਠੇ ਨੇ, ਲੰਬੜਦਾਰ ਸਾਹਿਬ ਬੈਠੇ ਨੇ, ਇਹਨਾਂ ਨੇ ਪਹਿਲੇ ਕ ਉੱਪਰ ਸਰਕਾਰਾਂ ਨੂੰ ਕੋਈ ਅਪੀਲ ਕੀਤੀ ਆ, ਪਰ ਇੱਦਾਂ ਦੀ ਫੈਸਿਲਿਟੀ ਹਜੇ ਤੱਕ ਕੋਈ ਪਿੰਡ ਵਿੱਚ ਨਹੀਂ ਹੈਗੀ।
ਹੂੰ ਹਾਲੇ ਤੱਕ ਮਤਲਬ ਕੋਈ ਮਤਲਬ ਗੱਲ ਬਣੀ ਨਹੀਂ ਹੈਗੀ ਸਕੂਲ ਦੀ।
ਜਿਹੜਾ ਸਕੂਲ ਪਹਿਲੇ ਸੀ ਉਹ ਵੀ ਬੰਦ ਹੋ ਚੁੱਕਾ ਕਿਉਂਕਿ ਫੈਸਿਲਿਟੀਆਂ ਨਹੀਂ ਹੈਗੀਆਂ, ਅਤੇ ਬੱਚੇ ਜਿਹੜੇ ਆ ਅੱਜ ਕੱਲ੍ਹ ਪ੍ਰਾਈਵੇਟ ਸਕੂਲਾਂ ਵਿੱਚ ਜਾਂਦੇ ਆ, ਉੱਥੇ ਫੈਸਿਲਿਟੀਆਂ ਤੁਸੀਂ ਦੇਖੋਗੇ ਕੰਪਿਊਟਰ ਸਿਸਟਮ ਹੈ, ਸਾਰਾ ਸਿਸਟਮ ਨੇ, ਨਿਊ ਟੈਕਨੋਲੋਜੀ ਹੈ, ਸਪੋਰਟਸ ਕੰਪਲੈਕਸ ਬਣੇ ਹੁੰਦੇ ਆ, ਅਤੇ ਫਿਰ ਉਹ ਪ੍ਰਾਈਵੇਟ ਪ੍ਰੈਫਰ ਕਰਦੇ ਆ।
ਹੂੰ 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 ਠੀਕ ਹੈ ਜੀ। ਇੱਥੇ ਹੁਣ ਜਿਹੜੇ ਮੇਨ ਇਸੇ ਪਿੰਡ ਦੇ ਸਰਪੰਚ ਸਾਹਿਬ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਦੇ ਕੀ ਵਿਚਾਰ ਆ।
ਸੇਵਾ ਕੇਂਦਰ।
ਹਾਂਜੀ ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਪਿੰਡ ਨੂੰ ਲੈ ਕੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਮੈਂ ਕਹਿਣਾ ਚਾਹੁੰਦੀ ਸਾਰੀਆਂ ਇੱਕ ਵਾਰੀ ਮੈਂ ਸਾਰੇ ਪਿੰਡ ਦੀਆਂ ਗਲੀਆਂ ਬਣਾਉਣਾ ਚਾਹੁੰਦੀ, ਸਾਰੀਆਂ ਸਾਫ਼ ਸੁਥਰੀਆਂ, ਸਾਰੀਆਂ ਟੁੱਟੀਆਂ ਨੇ, ਅਤੇ ਮੈਂ ਆਪਣੇ ਪਿੰਡ 'ਚ ਮੁਹੱਲਾ ਕਲੀਨਿਕ ਲਿਆਉਣਾ ਚਾਹੁੰਦੀ, ਸੇਵਾ ਕੇਂਦਰ ਜੋ ਹੈ ਨਾ, ਉਹਨੂੰ ਚੇਂਜ ਕਰਕੇ ਉੱਥੇ ਮੁਹੱਲਾ ਕਲੀਨਿਕ ਬਣਾ, ਬਹੁਤ ਵਧੀਆ ਬਿਲਡਿੰਗ ਬਣੀ, ਸਰਕਾਰ ਨੇ ਬਣਾਈ, ਅਤੇ ਉੱਥੇ ਮੇਰੇ ਇਹ ਵੀ ਮਨ ਦੀ ਖਵਾਹਿਸ਼ ਮੁਹੱਲਾ ਕਲੀਨਿਕ ਬਣਾਈ ਜਾਵੇ।
ਹੂੰ ਹੂੰ
ਇੱਕ ਮੇਰੇ ਮਨ ਦੀ ਹੋਰ ਖਵਾਹਿਸ਼, ਇੱਥੇ ਸਾਡੇ ਪਿੰਡ ਸਕੂਲ ਖੋਲ੍ਹੇ, ਆਪਣੇ ਇਲਾਕੇ 'ਚ ਕੋਈ ਸਕੂਲ ਨਹੀਂ ਹੈਗਾ, ਬੱਚੇ ਬਹੁਤ ਘੱਟ ਪੜ੍ਹਦੇ ਨੇ।
ਹੂੰ ਕਿੰਨੇ ਪਿੰਡ ਤੁਹਾਡੇ ਲਾਗੇ ਪੈਂਦੇ ਆ?
ਸਾਡੇ ਪਿੰਡ ਇੱਥੇ ਹੈਗੇ ਨੇ ਸਤਾਰਾਂ ਅਠਾਰਾਂ ਹੋਣੇ।
ਸਤਾਰਾਂ ਪਿੰਡ, ਅਠਾਰਾਂ ਪਿੰਡ ਲਗਭਗ ਪੈਂਦੇ ਆ।
ਹਾਂਜੀ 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 ਇੰਨੇ ਕੁ ਲੋਕਲ ਨਹੀਂ ਕੋਈ, ਮਤਲਬ ਸਕੂਲ ਹੈ, ਮਤਲਬ ਕਿ ਫਿਫਥ ਕਲਾਸ ਤੱਕ, ਪਲੱਸ ਟੂ ਤੱਕ ਬਸ, ਅੱਗੋਂ ਹੈ ਨਹੀਂ।
ਤੇ ਉਹਨਾਂ ਪਿੰਡਾਂ ਨੂੰ ਕੋਈ ਵੀ ਸਕੂਲ ਨਹੀਂ ਲੱਗਦਾ ਹੈਗਾ? ਹੂੰ
ਮੈਂ ਤਾਂ ਚਾਹੁੰਦੀ ਆਪਣੇ ਪਿੰਡ ਜਿੱਦਾਂ ਜ਼ਮੀਨ ਹੈ, ਵੱਡਾ ਕਾਲਜ ਬਣੇ, ਮੈਡੀਕਲ ਕਾਲਜ, ਬੱਚੇ ਪੜ੍ਹਨ ਹੈ ਨਾ।
ਹਾਂ ਬਿਲਕੁਲ। ਹੂੰ ਆ ਜਿਹੜੇ ਲਾਗੇ ਛਾਗੇ ਪਿੰਡਾਂ ਦੇ ਆ ਉਹ ਸਾਰੇ ਇੱਥੇ ਆ ਕੇ ਇੱਥੇ ਸਟੱਡੀ ਕਰਨ।
ਬਹੁਤ ਪ੍ਰੋਬਲਮ ਆਉਂਦੀ, ਹਾਂ ਹਾਂ, ਅਤੇ ਜਿਹੜੀਆਂ ਬੇਟੀਆਂ ਨੇ ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਪੜ੍ਹਨ ਦੀ ਇਸ ਵਿੱਚ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਜਿਸ ਤਰ੍ਹਾਂ ਹੁਣ ਤੁਸੀਂ ਗੱਲਬਾਤ ਦੇਖੀ ਹੈ ਕਿ ਸਰਪੰਚ ਸਾਹਿਬ ਨੇ ਦੱਸਿਆ ਕਿ ਜਿਹੜੇ ਸਕੂਲ ਨੂੰ ਲੈ ਕੇ ਬੜੀ ਵੱਡੀ ਸਮੱਸਿਆ ਆ, ਪੀਣ ਵਾਲੇ ਪਾਣੀ ਨੂੰ ਤਾਂ ਚਲੋ ਕਹਿੰਦੇ ਆ ਕਿ ਪੀਣ ਵਾਲੇ ਪਾਣੀ ਕਿਉਂਕਿ ਸਾਰਿਆਂ ਨੇ ਸਮਰਸੀਬਲ ਬੋਰ ਕਰਾਏ ਆ ਤੇ ਜਿਹੜਾ ਸਰਕਾਰੀ ਪਾਣੀ ਹੈ ਉਹ ਇਸਤੇਮਾਲ ਨਹੀਂ ਹੁੰਦਾ, ਜਿਸ ਕਰਕੇ ਜਿਹੜੀ ਪਾਈਪਾਂ ਜਿਹੜੀਆਂ ਬਲੋਕ ਹੋ ਗਈਆਂ ਹਨ ਉਹਦੀ ਲੋੜ ਨਹੀਂ ਪੈਂਦੀ ਹੈਗੀ ਆ। ਫਿਰ ਅਸੀਂ ਗੱਲਬਾਤ ਕਰਦੇ ਹਾਂ ਸਰ, ਜਿਸ ਤਰ੍ਹਾਂ ਬਾਕੀ ਪਿੰਡਾਂ 'ਚ ਅਸੀਂ ਕਾਫੀ ਵਿਚਰੇ ਹਾਂ, ਉਹਨਾਂ ਨੇ ਗੱਲਬਾਤ ਅਸੀਂ ਜਾ ਕੇ ਕੀਤੀ ਹੈ, ਕਿਉਂਕਿ ਜ਼ਿਆਦਾਤਰ ਜਿਹੜੀ ਪਿੰਡਾਂ ਦੀ ਪ੍ਰੋਬਲਮ ਆਉਂਦੀ, ਇੱਕ ਤਾਂ ਸੜਕਾਂ ਦੀ ਪ੍ਰੋਬਲਮ ਆਉਂਦੀ ਹੈ, ਦੂਸਰਾ ਛੱਪੜ ਦੇ ਪਾਣੀ ਦੀ ਪ੍ਰੋਬਲਮ ਆਉਂਦੀ ਹੈ, ਉਹ ਤੁਹਾਡੇ ਬਿਲਕੁਲ ਕਲੀਅਰ ਹੋ ਚੁੱਕਾ ਹੈ।
ਬਿਲਕੁਲ।
ਹੁਣ ਤੁਹਾਨੂੰ ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਅੱਗੇ ਇਹੀ ਅਪੀਲ ਹੈ ਕਿ ਸੜਕਾਂ ਦੀ ਜਿਹੜੀ ਮੁਰੰਮਤ ਹੈ ਉਹਦੀ ਜ਼ਰੂਰਤ ਹੈ, ਕਿਉਂਕਿ ਜਿਹੜੀ ਪਿੱਛੇ ਦਸ ਕੁ ਸਾਲ ਪਹਿਲੇ ਸਾਡੇ ਪਿੰਡ ਸੜਕ ਬਣੀ ਸੀ, ਕਿਉਂਕਿ ਸਾਨੂੰ ਘੁੰਮ ਕੇ ਜਾਣਾ ਪੈਂਦਾ ਸੀ ਨੱਥੂਪੁਰ ਤੋਂ ਫਿਰ ਪਰੋਜ ਐਂਡ ਉਸ ਤੋਂ ਬਾਅਦ ਟਾਂਡੇ। ਸਰਕਾਰ ਨੇ ਪਹਿਲੇ ਸੜਕ ਪਿੰਡ ਦੇ ਬੰਦਿਆਂ ਨੇ ਇਕੱਠੇ ਹੋ ਕੇ ਪੈਸੇ ਇਕੱਠੇ ਕਰਕੇ ਜ਼ਮੀਨ ਡੋਨੇਟ ਕਰਕੇ ਇੱਕ ਰਸਤਾ ਜਿਹੜਾ ਰੋਲੀਏ ਨੂੰ, ਇੱਥੇ ਨਾਲ ਦਾ ਪਿੰਡ ਰੋਲੀਆ, ਉਹ ਸ਼ੋਰਟਕੱਟ ਬਣ ਜਾਂਦਾ।
ਹੂੰ ਹੂੰ ਹੂੰ
ਉਹ ਦਸ ਸਾਲ ਪਹਿਲੇ ਦਾ ਬਣਿਆ ਹੋਇਆ ਅਤੇ ਉਸ ਤੋਂ ਬਾਅਦ ਕੋਈ ਮੁਰੰਮਤ ਨਹੀਂ ਹੋਈ ਅਤੇ ਉਹਦੀ ਮੁਰੰਮਤ ਦੀ ਬਹੁਤ ਲੋੜ ਹੈ।
ਠੀਕ ਹੈ ਜੀ। ਬਾਪੂ ਜੀ, ਜਿਸ ਤਰ੍ਹਾਂ ਅਸੀਂ ਹੁਣ ਤੁਹਾਡੇ ਕੋਲ ਪੁੱਛਦੇ ਹਾਂ ਕਿ ਜਿਹੜਾ ਤੁਹਾਡਾ ਪਿੰਡ ਆ ਸਾਰਾ, ਕਿੰਨੇ ਕੁ ਲੋਕ ਇੱਥੇ ਰਹਿੰਦੇ ਆ?
ਜੀ ਇੱਥੇ ਕਮ ਸੇ ਕਮ ਸੌ ਦੀ ਆਬਾਦੀ ਹੈਗੀ ਆਪਣੇ ਕੋਲ ਜੋ ਇੱਥੇ ਰਹਿੰਦੇ ਨੇ।
ਹੂੰ ਮਤਲਬ ਛੋਟਾ ਪਿੰਡ ਆ ਤੁਹਾਡਾ ਇਹ।
ਬਾਕੀ ਹਾਂਜੀ ਹਾਂਜੀ, ਬਿਲਕੁਲ ਛੋਟਾ ਪਿੰਡ ਹੈ
ਤੇ ਪਿੰਡ ਦੇ ਵਿਕਾਸ ਦੇ ਵਿੱਚ ਜ਼ਿਆਦਾਤਰ ਜਿਸ ਤਰ੍ਹਾਂ ਹੋਰ ਪਿੰਡਾਂ 'ਚ ਵੀ ਗਏ ਆ, ਲੋਕਾਂ ਦੇ ਜਿਹੜੇ ਸਪੁੱਤਰ ਆ ਉਹ ਵਿਦੇਸ਼ਾਂ ਵਿੱਚ ਜਾ ਚੁੱਕੇ ਆ, ਉਹਨਾਂ ਨੇ ਵੀ ਕਾਫੀ ਪਿੰਡ ਵਿੱਚ ਯੋਗਦਾਨ ਵਿਕਾਸ ਦੀਆਂ ਯੋਜਨਾਵਾਂ ਨੂੰ ਲੈ ਕੇ ਪਾਇਆ, ਕਿ ਤੁਹਾਡੇ ਪਿੰਡ ਵਿੱਚ ਵੀ ਲੋਕਾਂ ਨੇ ਇੱਦਾਂ ਯੋਗਦਾਨ ਪਾਇਆ?
ਜੀ। ਮੇਨ ਲੋਕਾਂ ਨੇ ਜੋ ਜਿਹਾ ਨਹੀਂ ਪਾਇਆ, ਲੇਕਿਨ ਇਹਦੇ 'ਚ ਜੋ ਵੀ ਉਹਨਾਂ ਨੇ ਆਪਣੇ ਭੇਜਿਆ ਮਾਤਾ ਪਿਤਾ ਦੇ ਥਰੂ, ਉਹਨਾਂ ਨੇ ਆਪਣੀ ਆਪਣੀ ਸੇਵਾ 'ਚ ਜਿੱਦਾਂ ਗੁ- ਗੁਰੂ ਘਰ ਬਣਿਆ ਜਾਂ ਪੰਚਾਇਤ ਘਰ ਬਣਿਆ ਜਾਂ ਇੱਦਾਂ ਬਣਾਇਆ, ਉਹਦੇ ਵਿੱਚ ਹਿੱਸਾ ਪਾਇਆ ਸਾਰਿਆਂ ਇਹਨਾਂ ਦੇ ਵੀਰਾਂ ਨੇ, ਕਿਉਂਕਿ ਜਿਨ੍ਹਾਂ ਨੇ ਉਹ ਬੱਚਿਆਂ ਨੇ ਭੇਜਿਆ ਉਹ ਮਾਂ ਪਿਓ ਨੇ ਹੀ ਉਹਦੇ ਵਿੱਚ ਹਿੱਸਾ ਪਾਇਆ।
ਹੂੰ ਭੇਜੀ ਆ। ਹੂੰ
ਬਾਕੀ ਸਰਕਾਰ ਅੱਗੇ ਇੱਕ ਬੇਨਤੀ ਕਰਾਂਗਾ ਮੈਂ ਵੀ ਸਰਪੰਚ ਹੋਣ ਦੇ ਨਾਤੇ, ਕਿਉਂਕਿ ਇਹਨਾਂ ਨੇ ਜੋ ਸੇਵਾ ਕੇਂਦਰ ਬੰਦ ਕੀਤੇ ਨੇ ਜਿਹੜੀ ਸਰਕਾਰ ਨੇ, ਉਹਨਾਂ ਬੇਨਤੀ ਕਰਦਿਆਂ ਵੀ ਇਹਨੂੰ ਦੁਬਾਰਾ ਬਹਾਲ ਕੀਤੇ ਜਾਣ, ਉਹ ਪਬਲਿਕ ਦਾ ਇੱਥੇ ਫਾਇਦਾ ਹੋ ਜਾ, ਕਿਉਂਕਿ ਟਾਂਡੇ ਜਾਈਦਾ, ਟਾਂਡੇ ਸ਼ਹਿਰ ਵਿੱਚ ਬਹੁਤ ਜ਼ਿਆਦਾ ਰਸ਼ ਹੁੰਦਾ, ਜਿੱਥੇ ਕਿ ਪਬਲਿਕ ਨੂੰ ਦੋ ਦੋ ਚਾਰ ਚਾਰ ਘੰਟੇ ਲਾਈਨ ਵਿੱਚ ਖੜ੍ਹਨਾ ਪੈਂਦਾ।
ਠੀਕ ਹੈ ਜੀ। ਹੂੰ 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 ਹੂੰ
ਸਰਕਾਰ ਨੂੰ ਬੇਨਤੀ ਕਰਾਂਗੇ ਵੀ ਇਹਦੇ ਕਮ ਸੇ ਕਮ ਦਸ ਪਿੰਡ ਪੈਂਦੇ ਜਿਨ੍ਹਾਂ ਨੂੰ ਇਹ ਪੈਂਦਾ ਸੇਵਾ ਕੇਂਦਰ, ਇਹਦਾ ਦੁਬਾਰਾ ਚਾਲੂ ਕੀਤਾ ਜਾਵੇ।
ਕਿਉਂਕਿ ਸਰਕਾਰ ਨੇ ਹੁਣ ਕਈ ਇੱਦਾਂ ਦੇ ਜਿਹੜੇ ਫੈਸਿਲਿਟੀਜ਼ ਆ ਘਰ ਵਿੱਚ ਹੀ ਪ੍ਰੋਵਾਈਡ ਕਰਵਾ ਦਿੱਤੀਆਂ, ਜਿਸ ਤਰ੍ਹਾਂ ਸਰਕਾਰ ਕਹਿ ਰਹੀ ਹੈ ਕਿ ਤੁਸੀਂ ਇੱਕ ਸਰਕਾਰੀ ਨੰਬਰ ਡਾਇਲ ਕਰੋ, ਘਰ ਆ ਕੇ ਸਰਟੀਫਿਕੇਟ ਤੁਹਾਡੇ ਬਣਾਏ ਜਾਣਗੇ।
ਜੀ ਜੀ ਜੀ
ਉਹਦੇ ਬਾਰੇ ਤੁਸੀਂ ਕੋਈ ਬਣਵਾਇਆ ਇੱਦਾਂ ਸਰਟੀਫਿਕੇਟ ਕਿ ਨਹੀਂ ਹਾਲੇ ਤੱਕ?
ਸਰ, ਬੇਨਤੀ ਇੱਕ ਮੇਰੀ ਉਹਦੇ ਵਾਸਤੇ, ਜੇ ਆਪਾਂ ਸੇਵਾ ਕੇਂਦਰ ਜਾਈਏ ਜਾਂ ਸਰਕਾਰ ਕੋਲ ਜਾਂਦੇ ਹਾਂ, ਉੱਥੇ ਟਾਈਮ ਨਹੀਂ ਲੱਗਦਾ ਅਤੇ ਘਰ ਆ ਕੇ ਕਿਸ ਤਰ੍ਹਾਂ ਕਰ ਸਕਣਗੇ?
ਹੂੰ ਹੂੰ ਹੂੰ
ਇਹ ਆਪਾਂ ਇੱਕ ਕਹਿ ਲਈਏ ਵੀ ਇੱਕ ਅਪੀਲ ਕਰਦੇ ਹਾਂ ਵੀ ਇਹ ਕੰਮ ਨਹੀਂ ਹੋ ਸਕਦਾ, ਕਿਉਂਕਿ ਇੱਕ ਬੰਦੇ ਵਾਸਤੇ ਮੰਨ ਲਓ ਆਪਾਂ ਦੋ ਬੰਦੇ ਜਾਂ ਚਾਰ ਬੰਦੇ ਦਾ ਕੰਮ ਨਹੀਂ ਆ ਸਕਦੇ।
ਅਪੀਲ ਕਰਦੇ ਹਾਂ। ਹੂੰ
ਲੇਕਿਨ ਸਰਕਾਰਾਂ ਤਾਂ ਕਹਿੰਦੀਆਂ ਨੇ, ਲੇਕਿਨ ਜੇ ਉੱਥੇ ਬੰਦੇ ਹਾਜ਼ਰ ਨਹੀਂ ਹੈ, ਮੁਲਾਜ਼ਮ ਹੀ ਨਹੀਂ ਹੈ ਉਸ ਚੀਜ਼ ਦੇ ਉੱਤੇ, ਤੇ ਉਹ ਕਹਿੰਦਾ ਉਸਨੂੰ ਬਸ।
ਹੂੰ ਤੇ ਪਹਿਲਾ ਸੇਵਾ ਕੇਂਦਰ ਕਿੱਥੇ ਤੁਹਾਡੇ ਪਿੰਡ ਵਿੱਚ ਸੀਗਾ?
ਹਾਂਜੀ ਹਾਂਜੀ, ਸਾਡੇ ਪਿੰਡ ਸੀ।
ਤੇ ਕਿੰਨੇ ਪਿੰਡਾਂ ਨੂੰ ਮਤਲਬ ਇਹ ਫਿਰ ਹੈਲਪ ਕਰਦਾ ਹੈ?
ਇਹ ਕਮ ਸੇ ਕਮ ਦਸ ਪਿੰਡ ਇੱਥੇ ਜੋ।
ਦਸ ਪਿੰਡ ਦੇ ਮਤਲਬ ਇੱਥੇ ਜੋ ਵੀ ਕਾਗਜ਼ੀ ਕਾਰਵਾਈ ਕਰਵਾਉਣ ਆਉਂਦੇ ਸੀਗੇ।
ਹਾਂਜੀ,
ਫਿਰ ਉਸ ਤੋਂ ਬਾਅਦ ਤੁਸੀਂ ਇਹਨੂੰ ਚਲਾਉਣ ਲਈ ਕੋਈ ਗੱਲਬਾਤ ਕੀਤੀ ਕਿਸੇ ਨਾਲ?
ਪਹਿਲੇ ਸਰਕਾਰਾਂ ਨੇ ਕੀਤਾ, ਲੇਕਿਨ ਕਿਸੇ ਨੇ ਵੀ ਇਹ ਕਹਿੰਦੇ ਬੰਦ ਹੋ ਗਿਆ, ਨਹੀਂ ਕੀਤਾ।
ਹੂੰ ਹੂੰ
ਇਹਨੂੰ ਦੁਬਾਰਾ ਫੇਰ ਬੇਨਤੀ ਕਰਾਂਗੇ ਸਰਕਾਰ ਅੱਗੇ। ਅਸੀਂ ਤਾਂ ਬੇਨਤੀ ਕਰ ਸਕਦੇ ਹਾਂ, ਬਾਕੀ ਸ- ਕੰਮ ਤੇ ਸਰਕਾਰਾਂ ਦੇ ਨੇ, ਜਿਨ੍ਹਾਂ ਨੇ ਕੰਮ ਕਰਾਉਣਾ ਜਾਂ ਕਰਨਾ, ਕਿਉਂਕਿ ਇਹਦੇ ਤੇ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਇਹ 'ਤੇ ਗੌਰ ਕੀਤੀ ਜਾਵੇ, ਇਹਨੂੰ ਚਾਲੂ ਕੀਤਾ ਜਾਵੇ।
ਹੂੰ ਹਾਂ।
ਇਹਦੇ ਧੰਨਵਾਦ।
ਸਰ ਜੀ, ਜਿਸ ਤਰ੍ਹਾਂ ਸਰਕਾਰ ਨੇ ਇੱਕ ਅਮ, ਯੁੱਧ ਨਸ਼ਿਆਂ ਵਿਰੁੱਧ ਇੱਕ ਜਿਹੜੀ ਮੁਹਿੰਮ ਚਲਾਈ ਆ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਡੇ ਪਿੰਡ ਕੋਈ ਨਸ਼ਾ ਕਰਦਾ ਹੀ ਨਹੀਂ ਕੋਈ, ਬਿਲਕੁਲ ਬਿਲਕੁਲ ਸਾਫ਼, ਬਿਲਕੁਲ।
ਮਤਲਬ ਤੁਹਾਡਾ ਪਿੰਡ ਬਿਲਕੁਲ ਨਸ਼ਾ ਮੁਕਤ ਹੋ ਚੁੱਕਾ ਹੈ, ਤੇ ਇਸ ਜੇ ਸਰਕਾਰ ਨੇ ਜਿਹੜੀ ਇਹ ਚਲਾਈ ਆ ਮੁਹਿੰਮ, ਇਹਦੇ ਬਾਰੇ ਕੀ ਕਹੋਗੇ?
ਇਹ ਬਹੁਤ ਵਧੀਆ ਜੀ, ਨੌਜਵਾਨ ਪੀੜ੍ਹੀ ਜਾਂਦੀ ਵੀ ਭੋਗ ਦੇ ਭਾਈ, ਜੇ ਚੱਲ ਜਾਏ ਜਾਂ ਇਹਦੇ 'ਤੇ ਅਸਰ ਹੋ ਜਾਏ ਪੂਰਾ ਤੇ ਫਿਰ ਤੇ ਬਾਬੇ ਦੀ ਕਿਰਪਾ ਹੋ ਜਾਏ।
ਹੂੰ ਹੂੰ ਹਾਂ ਬਿਲਕੁਲ।
ਹਾਂਜੀ,
ਤੇ ਸਰਕਾਰ ਨੂੰ ਅਪੀਲ ਕਰਨਾ ਚਾਹੋਗੇ ਕੋਈ ਪਿੰਡ ਦੀ ਯੋਜਨਾਵਾਂ ਨੂੰ ਲੈ ਕੇ?
ਇਹੋ ਹੀ ਅਪੀਲ ਸਾਡੀ ਇੱਕ ਤੇ ਸਾਡੇ ਪਿੰਡ ਨੂੰ ਇਹ ਸੜਕ ਦਾ ਟੋਟਾ ਜ਼ਰੂਰ ਬਣਾਇਆ ਜਾਵੇ।
ਹੂੰ
ਬਾਰ-ਬਾਰ ਅਪੀਲ ਹੈ ਕਿ ਅਸੀਂ ਬਹੁਤ ਦਸ ਪਿੰਡ ਘੱਟੋ ਘੱਟ ਇਸ ਸੜਕ ਦੇ ਉੱਤੇ ਇਹ ਵਰਤਦੇ ਰਹੇ ਨੂੰ, ਜਿਹੜੇ ਸਾਰੇ ਤੰਗ ਨੇ।
ਮੇਨ ਤੁਹਾਡੀ ਪ੍ਰੋਬਲਮ ਕੀ ਹੈ? ਸੜਕ ਦੀ ਜ਼ਿਆਦਾ?
ਸੜਕ ਦੀ ਜ਼ਿਆਦਾ
ਸੜਕ ਦੇ ਸੁਵਿਧਾ ਕੇਂਦਰ।
ਸੜਕ ਦੀ ਜ਼ਿਆਦਾ।
ਤੇ ਸੁਵਿਧਾ ਕੇਂਦਰ ਜਿਹੜਾ ਚਾਲੂ ਸੀ, ਉਹ ਦਸ ਵੀਹ ਪਿੰਡਾਂ ਨੂੰ ਸਾਰੇ ਲੋਕੀ ਇੱਥੇ ਕਾਰਡ ਬਣਾਉਣ ਆਉਂਦੇ ਸੀ ਤੇ ਉਹ ਬੰਦ ਕਰਤਾ।
ਹੂੰ
ਉਹ ਜਨਰੇਟਰ ਲੋਕੀ ਖੋਲ ਖਾਲ ਕੇ ਲੈ ਗਏ ਨੇ ਤੇ ਉਹਨੂੰ ਦੁਬਾਰਾ ਚਾਲੂ ਕੀਤਾ ਜੇ ਤੇ ਬੜੀ ਮਿਹਰਬਾਨੀ।
ਤੇ ਸਪੋਰਟਸ ਕੋਈ ਸਟੇਡੀਅਮ ਹੈਗਾ ਤੁਹਾਡੇ ਪਿੰਡ ਵਿੱਚ ਕੋਈ?
ਕੁਛ ਨਹੀਂ ਹੈਗਾ, ਪਰ ਬੱਚਾ ਹੀ ਕੋਈ ਨਹੀਂ ਖੇਡਣ ਵਾਲਾ ਤੇ ਸਪੋਰਟਸ ਵਾਂਗੀ ਵੀ ਕੀ ਆਈ।
ਅੱਛਾ, ਬੱਚੇ ਹੈ ਨਹੀਂ।
ਜਿਹੜਾ ਦਸਵੀਂ ਪਾਸ ਕਰਦਾ ਉਹ ਤੇ ਬਾਹਰ ਨੂੰ ਕੀਤਾ ਉਹਦਾ,
ਹੂੰ ਜ਼ਿਆਦਾਤਰ ਪਿੰਡ ਦੇ ਜ- ਨੌਜਵਾਨ ਜਿਹੜੇ ਉਹ ਵਿਦੇਸ਼ਾਂ ਵਿੱਚ ਆ?
ਬਾਹਰ ਨੇ, ਵਿਦੇਸ਼ਾਂ 'ਚ ਨੇ। ਬਸ ਅੱਜ ਜੋ ਬੁੱਢੇ ਅਸੀਂ ਬੈਠੇ ਹਾਂ ਦੋ ਦੋ ਬਸ।
ਠੀਕ ਹੈ, ਠੀਕ। ਤੁਸੀਂ ਦੇਖਿਆ ਕਿ ਗੱਲਬਾਤ ਕੀਤੀ ਹੈ ਜਿਹੜੇ ਪਿੰਡ ਦੀ ਸੱਥ ਦੇ ਪ੍ਰੋਗਰਾਮ ਨੂੰ ਲੈ ਕੇ, ਜਿੰਨੇ ਵੀ ਇੱਥੇ ਪਿੰਡ ਦੇ ਨਿਵਾਸੀ ਬੈਠੇ ਆ, ਉਹਨਾਂ ਨੇ ਕਿਹਾ ਕਿ ਜ਼ਿਆਦਾਤਰ ਜਿਹੜੇ ਵਿਦੇਸ਼ ਵਿੱਚ ਜਿਹੜੇ ਪਿੰਡ ਦੇ ਨੌਜਵਾਨ ਜਾ ਚੁੱਕੇ ਹਨ। ਹੁਣ ਲਾਸਟ ਵਿੱਚ ਅਸੀਂ ਫਿਰ ਅਸੀਂ ਗੱਲਬਾਤ ਕਰਦੇ ਹਾਂ ਕਿ ਕੀ ਸਰਕਾਰ ਨੂੰ ਤੁਸੀਂ ਕਹਿਣਾ ਚਾਹੋਗੇ, ਕਿਉਂਕਿ ਕਿਹੜੇ ਹੁਣ ਲ- ਰ- ਮੁੱਦੇ ਤੁਹਾਡੇ ਜਿਹੜੇ ਰਹਿੰਦੇ ਆ ਜਿਹਨਾਂ ਨੂੰ ਲੈ ਕੇ ਤੁਹਾਡੀਆਂ ਯੋਜਨਾਵਾਂ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਨਹੀਂ ਆਹ ਦੱਸ ਦਿੰਦਾ ਕੋਈ।
ਤੁਸੀਂ ਦੱਸੋ ਲਾਸਟ ਵਿੱਚ ਕੀ ਹੁਣ ਤਾਂ ਅਪੀਲ ਕਰੋਗੇ?
ਮੈਂ ਇਹੀ ਅਪੀਲ ਕਰਦਾ ਕਿ ਜੇ ਮੈਡੀਕਲ ਕਾਲਜ ਜਾਂ ਕੋਈ ਸਕੂਲ ਸਾਡੇ ਪਿੰਡ ਵਿੱਚ ਆਏਗਾ ਤਾਂ ਸਾਡੇ ਆਸ-ਪਾਸ ਦੇ ਪਿੰਡਾਂ ਨੂੰ ਵੀ ਬੜੀ ਸਹੂਲਤ ਮਿਲੇਗੀ। ਇੱਕ ਗਰਾਊਂਡ ਦੀ ਫੈਸਿਲਿਟੀ ਸਾਡੇ ਪਿੰਡ 'ਚ ਆਏਗੀ ਤਾਂ ਲੋਕ ਸਵੇਰੇ ਵੋਕ ਕਰ ਸਕਣਗੇ, ਦੌੜ ਸਕਣਗੇ ਅਤੇ ਉਹ ਵੀ ਖੇਡਾਂ ਨੂੰ ਵੀ ਬੜਾਵਾ ਹੋਏਗਾ।
ਠੀਕ ਠੀਕ ਹੈ ਜੀ,
ਸਰ, ਇੱਧਰ ਵੀ ਥੋੜ੍ਹਾ।
ਬਾਕੀ ਅੱਜ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਕਿ ਅੱਜ ਤੱਕ ਸਾਡੇ ਪਿੰਡ ਦੇ ਕਦੇ ਐਨ ਡੀ ਪੀ ਐਸ ਦਾ ਕੋਈ ਪਰਚਾ ਦਰਜ ਨਹੀਂ ਹੋਇਆ ਅਤੇ ਨਾ ਹੀ ਕੋਈ ਇੱਥੇ ਨਸ਼ਾ ਕਰਦਾ।
ਠੀਕ। ਤੁਸੀਂ ਦੇਖਿਆ ਕਿ ਪਿੰਡ ਦੀ ਸੱਥ ਦੇ ਪ੍ਰੋਗਰਾਮ ਨੂੰ ਲੈ ਕੇ ਪਿੰਡ ਦੇ ਲੋਕਾਂ ਨੇ ਗੱਲਬਾਤ ਕੀਤੀ ਹੈ ਕਿ ਉਹਨਾਂ ਨੇ ਇੱਕ ਇੱਕ ਗੱਲ ਦੱਸੀ ਹੈ ਕਿ ਪਿੰਡ ਦਾ ਵਿਕਾਸ ਜਿਹੜਾ ਹੈ ਕਾਫੀ ਹੱਦ ਤੱਕ ਹੋ ਚੁੱਕਿਆ ਹੈ। ਸੀਵਰੇਜ ਦੀ ਸਮੱਸਿਆ ਸੀ, ਉਹ ਵੀ ਕਲੀਅਰ ਹੋ ਚੁੱਕੀ ਹੈ। ਪੀਣ ਦੇ ਪਾਣੀ ਨੂੰ ਲੈ ਕੇ ਕੋਈ ਪ੍ਰੋਬਲਮ ਨਹੀਂ ਹੈਗੀ ਹੈ। ਪਿੰਡ ਦੀਆਂ ਸੜਕਾਂ ਨੂੰ ਲੈ ਕੇ ਪ੍ਰੋਬਲਮ ਹੈਗੀ ਹੈ ਥੋੜ੍ਹੀ ਬਹੁਤੀ, ਜਿਸ ਕਰਕੇ ਲੋਕਾਂ ਦੀ ਆਵਾਜਾਈ ਇੱਧਰੋਂ ਦੀ ਹੁੰਦੀ ਹੈ, ਉਹ ਬਣਾਈਆਂ ਜਾਣ। ਦੂਸਰਾ, ਪਿੰਡ ਦੇ ਜਿਹੜੀ ਸੱਥ ਦੇ ਪ੍ਰੋਗਰਾਮ ਦੇ ਜਿਹੜੇ ਇੱਥੇ ਲੋਕੀ ਬੈਠੇ ਸੀਗੇ, ਉਹਨਾਂ ਨੇ ਗੱਲਬਾਤ ਦੱਸੀ ਹੈ ਕਿ ਸਰਕਾਰ ਨੂੰ ਇਹ ਅਪੀਲ ਕਰਦੇ ਆ ਕਿ ਇੱਕ ਤਾਂ ਸਾਡਾ ਸੇਵਾ ਕੇਂਦਰ ਇੱਥੇ ਦਸ ਪਿੰਡਾਂ ਨੂੰ ਲੱਗਦਾ ਸੀ, ਜਿਸ ਕਰਕੇ ਸਾਨੂੰ ਬਹੁਤ ਦੂਰ ਜਾਣਾ ਪੈਂਦਾ ਹੈ ਕਾਗਜ਼ੀ ਕਾਰਵਾਈ ਕਰਾਉਣ ਲਈ, ਉਹਨੂੰ ਸ਼ੁਰੂ ਕੀਤਾ ਜਾਵੇ ਤੇ ਦੂਸਰਾ ਜਿਹੜੀ ਸੜਕ ਹੈ ਉਹਦੀ ਮੁਰੰਮਤ ਕਰਾਈ ਜਾਵੇ ਤਾਂ ਜੋ ਪਿੰਡ ਦੇ ਲੋਕਾਂ ਨੂੰ ਆਉਣ ਜਾਣ ਵਿੱਚ ਕੋਈ ਪ੍ਰੋਬਲਮ ਨਾ ਆਵੇ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ ਰਵਿੰਦਰ ਸਿੰਘ, News State Punjab, ਹੁਸ਼ਿਆਰਪੁਰ, ਪਿੰਡ ਇਬਰਾਹਿਮਪੁਰ।